ਦਾ ਮੁੱਢ ਜਿਹੜਾ ਹੈ।
ਅੱਜ ਤੋਂ ਪੰਜਾਬੀਆਂ ਨੇ ਫੈਸਲਾ ਕਰ ਲਿਆ ਦਿੱਲੀ ਵਾਲੀ ਪਾਰਟੀਆਂ ਨੂੰ ਭਜਾਉਣਾ। ਅੱਜ ਤੋਂ ਜੰਗ ਦਾ ਸ਼ੁਰੂਆਤ ਹੋ ਗਈ ਹੈ। ਅੱਜ ਕਾਦੀਆਂ ਤੋਂ ਤੂਫਾਨ ਸ਼ੁਰੂ ਹੋ ਗਿਆ ਹੈ। ਮੈਂ ਕਹਿਣਾ 40 ਦਿਨਾਂ ਬਾਅਦ ਦੇਖਿਓ, ਦਿੱਲੀ ਵਾਲੀ ਪਾਰਟੀਆਂ ਨੂੰ ਕੋਈ ਮੂੰਹ ਨਾ ਲਾਉਣਾ ਕਿਸੇ ਨੇ। ਅੱਜ ਪੰਜਾਬ ਦੀ ਹਾਲਾਤ ਜੋ ਬਣਾਈ ਹੈ, ਜੋ ਬੁਰਾ ਹਾਲ ਕੀਤਾ ਅੱਜ ਦਿੱਲੀ ਵਾਲੀਆਂ ਪਾਰਟੀਆਂ ਨੇ ਕੀਤਾ ਹੈ। ਪੰਜਾਬ ਪੰਜਾਬੀਆਂ ਦਾ ਹੈ ਤੇ ਪੰਜਾਬ ਵਿੱਚ ਰਾਜ ਵੀ ਪੰਜਾਬੀ ਕਰਨੇ ਚਾਹੀਦੇ, ਬਾਹਰਲੇ ਨਹੀਂ। ਚਲੋ ਜੀ, ਚਲੋ ਜੀ, ਆਓ ਜੀ।
ਮਾਝੇ ਦੀ ਧਰਤੀ ਦੇ ਕਾਦੀਆਂ ਹਲਕੇ ਤੋਂ 2027 ਦੀ ਅਕਾਲੀ ਦਲ ਸ਼ੁਰੂਆਤ ਕਰਨ ਜਾ ਰਿਹਾ। ਕਿਸ ਤਰ੍ਹਾਂ ਦਾ ਰਿਸਪਾਂਸ ਲੋਕਾਂ ਦਾ, ਕਿਸ ਤਰ੍ਹਾਂ ਦਾ ਸਾਥ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪ੍ਰਧਾਨ ShiromaniAkaliDal ਸਰਦਾਰ ਸੁਖਬੀਰ ਸਿੰਘ ਜੀ ਬਾਦਲ ਕਾਦੀਆਂ ਹਲਕੇ ਵਿੱਚ ਪਹੁੰਚ ਰਹੇ ਨੇ। ਉਹ ਜਿਹੜੀਆਂ 40 42 ਪੰਜਾਬ ਵਿੱਚ ਅਕਾਲੀ ਦਲ ਵੱਲੋਂ ਰੈਲੀਆਂ ਰੱਖੀਆਂ ਗਈਆਂ, ਇਹਦੀ ਸ਼ੁਰੂਆਤ ਕਾਦੀਆਂ ਹਲਕੇ ਗੁਰਇਕਬਾਲ ਸਿੰਘ ਮਾਹਲ ਜੋ ਹਲਕਾ ਇੰਚਾਰਜ ਨੇ, ਇੱਥੋਂ ਸ਼ੁਰੂ ਕੀਤੀ ਗਈ ਆ। ਅੱਜ ਜਿਸ ਤਰ੍ਹਾਂ ਦਾ ਉਤਸ਼ਾਹ ਲੋਕਾਂ ਵਿੱਚ ਰੈਲੀ 'ਚ ਪਹੁੰਚਣ ਲਈ ਰਸ਼ ਆ, ਇਹ ਸਾਬਤ ਕਰਦਾ ਕਿ ਲੋਕ ਅਕਾਲੀ ਦਲ ਨੂੰ ਪਿਆਰ ਕਰਦੇ ਨੇ ਔਰ 27 ਦੀਆਂ ਚੋਣਾਂ 'ਚ ਸਰਕਾਰ ਦਾ ਮੁੱਢ ਅੱਜ ਇਹ ਰੈਲੀ ਜਿਹੜੀ ਹੈ ਬਣੇਗੀ, ਕਿਉਂਕਿ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਕਾਂਗਰਸ ਪਾਰਟੀ ਤੇ ਝਾੜੂ ਪਾਰਟੀ, ਇਹਨਾਂ ਨੇ ਜਿਹੜੇ ਜਿਹੜੇ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਕੰਮ ਹੋਏ ਸੀ, ਉਹਨਾਂ ਤੋਂ ਵੀ ਵੱਧ ਕੰਮ ਨਹੀਂ ਕਰਾ ਸਕੇ ਤੇ ਆਪਣੇ ਚੋਣ ਮੈਨੀਫੈਸਟੋ ਵਿੱਚ ਵੀ ਜੋ ਵਾਅਦੇ ਕੀਤੇ ਪੂਰੇ ਨਹੀਂ ਕਰ ਸਕੇ। ਇਸ ਕਰਕੇ ਲੋਕ ਇਸ ਗੱਲ ਦਾ ਯਕੀਨ ਵੀ ਕਰਦੇ ਨੇ ਤੇ ਵਿਸ਼ਵਾਸ ਵੀ ਦਵਾ ਰਹੇ ਨੇ ਕਿ ਜੋ ਅਕਾਲੀ ਦਲ ਨੇ, ਬਾਦਲ ਸਾਹਿਬ ਨੇ ਕੰਮ ਕਰਾਏ ਆਪਣੀ ਸਰਕਾਰ ਵੇਲੇ, ਉਹ ਜੋ ਕਿਹਾ ਸੀ ਉਹ ਕਰਕੇ ਦੱਸਿਆ। ਇਸ ਕਰਕੇ ਲੋਕਾਂ ਦਾ ਇਹਨਾਂ ਤੋਂ ਮੋਹ ਭੰਗ ਹੋ ਚੁੱਕਾ।
ਕੱਲ੍ਹ ਦੀ ਰੈਲੀ 'ਚ ਜਿਸ ਤਰੀਕੇ ਨਾਲ ਡੀਜੀਪੀ ਨੇ ਸਪੀਚ ਕੀਤੀ, ਉਹ ਕਿੱਦਾਂ ਦੇਖਦੇ ਹੋ?
ਚਲੋ ਜੀ, ਉਹ ਹੁਣ ਸਪੀਚ ਤੇ ਤੁਹਾਨੂੰ ਪਤਾ ਜਿੱਦਾਂ ਦੀ ਕਰਦੇ ਨੇ, ਤੇ ਇਹ ਕਰਕੇ ਅਸੀਂ ਆਪਣੀ ਗੱਲ ਕਰਨੀ ਆ ਕਿ ਆਪਾਂ ਹੁਣ ਜੋ ਪ੍ਰਧਾਨ ਜੀ ਦਾ
ਨਸ਼ੇ ਦੇ ਮੁੱਦੇ ਨੂੰ ਲੈ ਕੇ ਬੜਾ ਹੀ ਜ਼ੋਰ ਪਾਇਆ ਜਾ ਰਿਹਾ ਜੀ ਇਹ ਸਰਕਾਰ ਵੱਲੋਂ।
ਦੇਖੋ, ਮੇਰੇ ਨਾਲ ਤੁਹਾਨੂੰ ਵੱਧ ਪਤਾ ਆ ਵੀ ਉਹ ਅਖਬਾਰੀ ਗੱਲਾਂ ਜਾਂ ਭਾਸ਼ਣ ਜੋ ਮਰਜ਼ੀ ਕਰਨ, ਤੇ ਗਰਾਊਂਡ ਲੈਵਲ ਤੇ ਕੋਈ ਵੀ ਜਿਹੜਾ ਉਹਨਾਂ ਦਾ ਕੀਤਾ ਕੰਮ ਜਾਂ ਕੋਈ ਵਾਅਦਾ ਉਹ ਪੂਰਾ ਨਹੀਂ ਹੋ ਰਿਹਾ। ਤੇ ਅਸੀਂ ਆਪਣੀ ਗੱਲ ਕਰਨੀ ਹੈ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਜੋ ਪ੍ਰੋਗਰਾਮ ਰੱਖੇ ਨੇ, ਇਹਨਾਂ ਨੂੰ ਕਾਮਯਾਬ ਕਰਨਾ। ਸਾਡੇ ਗੁਰਦਾਸਪੁਰ ਹਲਕੇ ਦੀ 28 ਮਾਰਚ ਦੀ ਤਰੀਕ ਆ, ਉਹ ਵੀ ਬਹੁਤ ਵੱਡਾ ਇਕੱਠ ਕਰਾਂਗੇ। ਸੋ ਇਸ ਕਰਕੇ ਪ੍ਰਧਾਨ ਜੀ ਨੇ ਹੁਣ ਕੁਝ ਮਿੰਟਾਂ ਵਿੱਚ ਆ ਜਾਣਾ, ਆਪਾਂ ਉਹਨਾਂ ਦੇ ਵਿਚਾਰ ਸੁਣਨੇ ਨੇ। ਪਰ ਇਸ ਗੱਲ ਦੀ ਖੁਸ਼ੀ ਹੈ ਕਿ ਜਿਸ ਤਰੀਕੇ ਨਾਲ ਵਹੀਰਾਂ ਘੱਤ ਕੇ ਲੋਕ ਇਸ ਰੈਲੀ ਵਿੱਚ ਆ ਰਹੇ ਨੇ, ਇਸ ਗੱਲ ਦਾ ਸਬੂਤ ਹੈ ਕਿ ਗੁਰਇਕਬਾਲ ਸਿੰਘ ਮਾਹਲ ਦਾ ਆਪਣੇ ਹਲਕੇ 'ਚ ਚੰਗਾ ਅਸਰ ਰਸੂਖ ਆ ਔਰ ਲੋਕ ਅਕਾਲੀ ਦਲ ਨੂੰ ਵੱਡਾ ਹੁੰਗਾਰਾ ਦੇਣ ਲੱਗ ਪਏ।
ਪੰਜਾਬ ਬਚਾਓ ਮਿਸ਼ਨ 2027 ਦੀ ਸ਼ੁਰੂਆਤ ਜਿਹੜੀ ਆ ਕਾਦੀਆਂ ਤੋਂ ਕੀਤੀ ਗਈ, ਮਾਝੇ ਦੀ ਧਰਤੀ ਤੋਂ, ਕੀ ਕਹਿਣਾ ਚਾਹੋਗੇ?
ਮੈਂ ਜਿਹੜੇ ਰੋਡ ਤੋਂ ਚੱਲ ਕੇ ਆਇਆ, ਉਸ ਰੋਡ ਦੇ ਉੱਤੇ ਲਾਈਨਾਂ ਲੱਗੀਆਂ ਆ ਰਹੀਆਂ ਟਰਾਲੀਆਂ ਦੀਆਂ ਭਰੀਆਂ। ਲੋਕਾਂ ਦਾ ਜਜ਼ਬਾ ਵੇਖ ਕੇ, ਲੋਕਾਂ ਦਾ ਉਤਸ਼ਾਹ ਵੇਖ ਕੇ, ਔਰ ਉਹਨਾਂ ਟਰਾਲੀਆਂ ਦੇ ਵਿੱਚ ਬੀਬੀਆਂ, ਬਜ਼ੁਰਗ, ਨੌਜਵਾਨ ਜਿਹੜੇ ਨੇ ਵੱਡੀ ਗਿਣਤੀ ਵਿੱਚ ਨਾਅਰੇ ਲਾ ਕੇ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਦੇ ਨਾਅਰੇ ਲਾਉਂਦੇ ਜਿਹੜੇ ਆ ਰਹੇ ਨੇ, ਇਹਨਾਂ ਦਾ ਸਾਰਾ ਇਸ ਮਾਝੇ ਦੀ ਧਰਤੀ ਤੋਂ ਜਿਹੜਾ ਉਤਸ਼ਾਹ ਵੇਖਿਆ, ਇੱਥੋਂ ਆਉਣ ਵਾਲੀ 27 ਤਰੀਕ ਨੂੰ ਜਿਹੜਾ ਸਰਕਾਰ ਬਣਨ ਜਾ ਰਹੀ ਉਹਦਾ ਮੁੱਢ ਜਿਹੜਾ ਇੱਥੋਂ ਬੰਨਿਆ ਜਾਣਾ। ਤਾਂ ਮੈਂ ਤਾਂ ਇਹ ਜਨਤਾ ਦਾ ਉਤਸ਼ਾਹ ਵੇਖ ਕੇ, ਲੋਕਾਂ ਦਾ ਉਤਸ਼ਾਹ ਵੇਖ ਕੇ, ਜਜ਼ਬਾ ਵੇਖ ਕੇ ਇੱਥੋਂ ਅਨੁਭਵ ਹੁੰਦਾ ਕਿ ਇਹ ਸਾਰਾ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਦੇ ਕੰਮਾਂ ਨੂੰ ਲੋਕ ਅੱਜ ਯਾਦ ਕਰਦੇ ਨੇ। ਸ਼੍ਰੋਮਣੀ ਅਕਾਲੀ ਦਲ ਨੇ ਜੋ ਲੋਕਾਂ ਦੀਆਂ ਸਹੂਲਤਾਂ ਦਿੱਤੀਆਂ ਉਹਨੂੰ ਯਾਦ ਕਰਦੇ ਨੇ। ਇਸ ਕਰਕੇ ਲੋਕ ਭੁਲੇਖੇ ਵਿੱਚ ਆ ਗਏ ਸੀ, ਜਿੰਨਾ ਭੁਲੇਖੇ ਵਿੱਚ ਆਏ ਸੀ ਉਹਨਾਂ ਉਤਸ਼ਾਹ ਦੇ ਨਾਲ ਇਸ ਰੈਲੀ ਵਿੱਚ ਪੁੱਜ ਰਹੇ ਨੇ।
ਜੇ ਦੇਖਿਆ ਜਾਵੇ ਤਾਂ ਜਿਹੜੀ ਆ ਅਕਸਰ ਅਫਵਾਹਾਂ ਆਉਂਦੀਆਂ ਕਿ ਬਸ ਜੀ ਉਹ ਸਮਝੌਤਾ ਹੋਣ ਵਾਲਾ ਵਾ, ਸਮਝੌਤਾ ਹੋ ਜਾਏਗਾ, ਕੀ ਲੱਗਦਾ ਹੈ?
ਕੋਈ ਸਮਝੌਤੇ ਵਾਲੀ ਗੱਲ ਨਹੀਂ ਕਿਤੇ ਚੱਲੀ। ਕਿਸੇ ਅਕਾਲੀ ਦਲ ਦੇ ਪ੍ਰਧਾਨ ਤੋਂ ਜਾਂ ਅਕਾਲੀ ਦਲ ਦੇ ਕਿਸੇ ਅਹੁਦੇਦਾਰ ਤੋਂ ਤੁਸੀਂ ਸੁਣਿਆ ਵੀ ਸਾਡਾ ਸਮਝੌਤਾ ਹੋ ਰਿਹਾ ਬੀਜੇਪੀ ਨਾਲ ਜਾਂ ਕਿਸੇ ਹੋਰ ਪਾਰਟੀ ਨਾਲ? ਜਦੋਂ ਅਸੀਂ ਨਹੀਂ ਕਹਿੰਦੇ ਵੀ ਸਾਡਾ ਸਮਝੌਤਾ ਹੋ ਰਿਹਾ, ਕੋਈ ਲੀਡਰ ਹੀ ਨਹੀਂ ਕਹਿ ਰਿਹਾ, ਤੇ ਫਿਰ ਇਹਦਾ ਮਤਲਬ ਇਹ ਆ ਵੀ ਸਮਝੌਤੇ ਵਾਲੀ ਕੋਈ ਗੱਲ ਨਹੀਂ ਗੀ। ਸਮਝੌਤਾ ਮੁੱਦਿਆਂ ਤੇ ਹੁੰਦਾ, ਸਮਝੌਤਾ ਜਿਹੜਾ ਸ਼ਰਤਾਂ ਤੇ ਹੁੰਦਾ। ਇਸ ਕਰਕੇ ਸਾਡਾ ਕਿਸੇ ਨਾਲ ਕੋਈ ਸਮਝੌਤਾ ਨਹੀਂ। 117 ਸੀਟਾਂ ਦੇ ਸ਼੍ਰੋਮਣੀ ਅਕਾਲੀ ਦਲ ਇਲੈਕਸ਼ਨ ਲੜ ਰਿਹਾ ਔਰ ਲੜੇਗਾ, ਜਿੱਤ ਕੇ ਆ ਕੇ ਸਰਕਾਰ ਬਣਾਏਗਾ।
ਡੇਰਾ ਬਿਆਸ ਮੁਖੀ ਦਾ ਕਿੱਦਾਂ ਦਾ ਰੋਲ ਵੇਖਦੇ ਹੋ?
ਦੇਖੋ, ਜੋ ਧਾਰਮਿਕ ਸ਼ਖਸੀਅਤ ਨੇ, ਧਾਰਮਿਕ ਸ਼ਖਸੀਅਤ ਦਾ ਉਹਦੇ ਵਿੱਚ ਮੈਂ ਪੈਣਾ ਨਹੀਂ ਚਾਹੁੰਦਾ, ਕਿਉਂਕਿ ਉਹ ਵੱਡਾ ਰੁਤਬਾ, ਵੱਡੇ ਰੁਤਬੇ ਦੇ ਮਾਲਕ ਨੇ। ਉਹਨਾਂ ਨੇ ਜੋ ਕਰ ਰਹੇ ਨੇ ਚੰਗਾ ਹੀ ਕਰ ਰਹੇ ਨੇ, ਉਹਨੂੰ ਆਪਾਂ ਕਿਵੇਂ ਮਾੜਾ ਕਹਿ ਸਕਦੇ ਹਾਂ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.